ਦੇਖੋ, ਮੇਰੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਜਿਸ ਦਿਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਮਿਲੀ ਹੈ, ਉਸ ਦਿਨ ਤੋਂ ਹੀ ਲੋਕਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਸ਼ਿਕਾਇਤ ਨਿਵਾਰਨ ਪ੍ਰਤੀ ਉਹ ਘੱਟ ਤੋਂ ਘੱਟ ਹੁਣ ਇਹਦੇ ਉੱਪਰ ਲੱਗੇ ਹੋਏ ਆ।
ਪੂਰੇ ਦੇਸ਼ ਦੇ ਵਿੱਚੋਂ ਪੰਜਾਬ ਸ਼ਿਕਾਇਤ ਨਿਵਾਰਨ ਰੈਂਕਿੰਗ ਦੇ ਪਹਿਲੇ ਸਥਾਨ ਦੇ ਵਿੱਚ ਆ ਚੁੱਕਿਆ ਹੈ।
ਸ਼ਿਕਾਇਤ ਨਿਵਾਰਨ ਦੇ ਵਿੱਚ ਇੱਕ ਰੈਂਕਿੰਗ ਹੋਈ ਹੈ, ਇੱਕ ਸਰਵੇ ਹੋਇਆ ਸੀਗਾ ਜਿਹਦੇ ਵਿੱਚ ਸ਼ਿਕਾਇਤ ਨਿਵਾਰਨ ਇੰਡੈਕਸ ਦੀ ਰੈਂਕਿੰਗ ਹੋਈ, ਜਿਹਦੇ ਵਿੱਚ ਭਾਰਤ ਦੇ ਵਿੱਚੋਂ ਪੰਜਾਬ ਪਹਿਲੇ ਨੰਬਰ 'ਤੇ ਉੱਪਰ ਆਇਆ ਸ਼ਿਕਾਇਤ ਨਿਵਾਰਨ ਦੇ ਵਿੱਚ।
ਲੱਗਦਾ ਵੀ ਕਿਹੜੇ ਕਿਹੜੇ ਮਾਮਲਿਆਂ ਦੇ ਵਿੱਚ ਤੁਸੀਂ ਮੰਨਦੇ ਹੋ ਵੀ ਇਹ ਕੰਮ ਛੇਤੀ ਹੋਏ ਨੇ, ਉਹਦੇ ਕਰਕੇ ਪੰਜਾਬ ਪਹਿਲੇ ਨੰਬਰ?
ਨਹੀਂ, ਸਾਰੇ ਜੀ ਸਾਰੇ ਸਾਰੇ ਏ ਟੂ ਜ਼ੈਡ, ਚਾਹੇ ਉਹ ਰੈਵਨਿਊ ਨਾਲ ਰਿਲੇਟਡ ਹੈ, ਚਾਹੇ ਉਹ ਆਪਣਾ ਪੁਲਿਸ ਨਾਲ ਰਿਲੇਟਡ ਹੈ, ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਹੈ, ਚਾਹੇ ਉਹ ਹੈਲਥ ਨਾਲ ਰਿਲੇਟਡ ਹੈ, ਚਾਹੇ ਉਹ ਪੀ ਡਬਲਿਊ ਡੀ ਮੰਡੀ ਬੋਰਡ ਦੇ ਨਾਲ ਰਿਲੇਟਡ ਹੈ, ਸਾਰੇ ਦੇ ਸਾਰੇ ਮਹਿਕਮਿਆਂ ਦੀ ਰੈਂਕਿੰਗ ਹੈ ਜਿਹੜੀ ਉਹਨਾਂ ਨੇ ਕਲੱਬ ਕਰਕੇ ਓਵਰਆਲ ਹੈ ਜਿਹੜਾ ਉਹਦੇ ਉੱਪਰ ਇਹ ਸਰਵੇ ਹੋਇਆ ਸੀਗਾ। ਛੇ ਪਰਸੈਂਟ ਹੈ ਸਿਰਫ, ਯਾਨੀ ਕਿ ਤਕਰੀਬਨ ਦੋ ਲੱਖ ਤਰਾਨਵੇਂ ਹਜ਼ਾਰ ਗ੍ਰੀਵੈਂਸ ਸਾਡੇ ਕੋਲ ਆਈਆਂ, ਦੋ ਤਿਹੱਤਰ ਉਹਨਾਂ 'ਚ ਰਿਜ਼ੋਲਵ ਹੋ ਚੁੱਕੀਆਂ, ਇਕੱਲੀ ਛੇ ਪਰਸੈਂਟ ਦੀ ਪੈਂਡੈਂਸੀ ਹੈ ਜਿਹੜੀ ਕਿ ਲੋਐਸਟ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਪ੍ਰੋਪਰ ਮੋਨੀਟਰਿੰਗ ਕਰੋ ਆਪਦੇ ਮਹਿਕਮੇ ਦੀ, ਤੇ ਇਹੋ ਜਿਹਾ ਕੰਮ ਕੋਈ ਨਹੀਂ ਹੈ ਜਿਹੜਾ ਤੁਸੀਂ ਸਟ੍ਰੀਮਲਾਈਨ ਨਹੀਂ ਕਰ ਸਕਦੇ।
ਅਮਨ ਜੀ,
ਤੇ ਕਿੱਥੇ ਉਹ ਟਾਈਮ ਤੋਂ ਲੇਟ ਲੈ ਕੇ ਜਾ ਰਹੇ ਨੇ, ਉਹ ਜਦੋਂ ਮੇਰੇ ਕੋਲ ਸਕਰੀਨ 'ਤੇ ਅਵੇਲੇਬਲ ਹੈਗਾ, ਮੈਂ ਮਹੀਨੇ 'ਚ ਇੱਕ ਦਿਨ ਵੀਸੀ ਕਰਦਾ ਉਹਨਾਂ ਦੀ ਦੋ ਘੰਟੇ ਦੀ, ਸਾਰੇ ਡੀ ਸੀ ਤੇ ਸਾਰੇ ਦੇ ਸਾਰੇ ਸਿੱਧੇ ਹੋ ਜਾਂਦੇ ਨੇ। ਸੋ ਇਸ ਕਰਕੇ ਕੰਮ ਕਰਨ ਦਾ ਇਕੱਲੇ ਛਾਪਿਆਂ ਨਾਲ ਵੀ ਕੰਮ ਨਹੀਂ ਚੱਲਦਾ ਹੈਗਾ, ਉਹਦਾ ਵੀ ਇੱਕ ਮੈਸੇਜ ਜਾਂਦਾ ਲੋਕਾਂ ਦੇ ਵਿੱਚ ਕਿ ਹਾਂ ਸਰਕਾਰ, ਮੁੱਖ ਮੰਤਰੀ, ਮੰਤਰੀ, ਅਫਸਰ ਸੰਜੀਦਾ ਨੇ। ਮਿਹਰਬਾਨੀ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਪਹਿਲੀ ਰੈਂਕ ਤੇ ਹੈ?
ਦੇਖੋ, ਮੇਰੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਜਿਸ ਦਿਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਮਿਲੀ ਹੈ, ਉਸ ਦਿਨ ਤੋਂ ਹੀ ਲੋਕਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਸ਼ਿਕਾਇਤ ਨਿਵਾਰਨ ਪ੍ਰਤੀ ਉਹ ਘੱਟ ਤੋਂ ਘੱਟ ਹੁਣ ਇਹਦੇ ਉੱਪਰ ਲੱਗੇ ਹੋਏ ਆ। ਤੇ ਚਾਹੇ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਨੂੰ ਰੋਕਣ ਦੇ ਲਈ ਬੇਤਹਾਸ਼ਾ ਕੋਸ਼ਿਸ਼ਾਂ ਕਰਦੀ ਹੈ, ਪਰ ਭਾਰਤ ਸਰਕਾਰ ਵੱਲੋਂ ਹੀ ਸ਼ਿਕਾਇਤ ਨਿਵਾਰਨ ਦੇ ਵਿੱਚ ਇੱਕ ਰੈਂਕਿੰਗ ਹੋਈ ਹੈ, ਇੱਕ ਸਰਵੇ ਹੋਇਆ ਸੀਗਾ ਜਿਹਦੇ ਵਿੱਚ ਸ਼ਿਕਾਇਤ ਨਿਵਾਰਨ ਇੰਡੈਕਸ ਦੀ ਰੈਂਕਿੰਗ ਹੋਈ, ਜਿਹਦੇ ਵਿੱਚ ਭਾਰਤ ਦੇ ਵਿੱਚੋਂ ਪੰਜਾਬ ਪਹਿਲੇ ਨੰਬਰ 'ਤੇ ਉੱਪਰ ਆਇਆ ਸ਼ਿਕਾਇਤ ਨਿਵਾਰਨ ਦੇ ਵਿੱਚ। ਇਹ ਇਹਦੀ ਜਿਹੜਾ ਪੀਰੀਅਡ ਸੀਗਾ ਉਹ ਇੱਕ ਜੂਨ ਤੋਂ ਇੱਕ ਜਨਵਰੀ ਤੋਂ ਤੀਹ ਜੂਨ ਤੱਕ ਦਾ ਮਿੱਥਿਆ ਗਿਆ ਸੀਗਾ, ਜਿਹਦੇ ਤਹਿਤ ਦੋ ਇੰਡੈਕਸ, ਦੋ ਪੈਰਾਮੀਟਰਸ ਦੇ ਉੱਪਰ ਇਹ ਭਾਰਤ ਸਰਕਾਰ ਨੇ ਇਹਦੀ ਮੋਨੀਟਰਿੰਗ ਕੀਤੀ, ਜਿਸ ਦੇ ਵਿੱਚ ਤੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਕਿੰਨੀਆਂ ਸ਼ਿਕਾਇਤਾਂ ਦਾ ਨਿਵਾਰਨ ਕਰ ਦਿੰਦੇ ਹੋ, ਨੰਬਰ ਇੱਕ। ਨੰਬਰ ਦੋ, ਉਹਦਾ ਕੁਆਲਿਟੀ ਆਫ ਨਿਵਾਰਨ ਕੀ ਹੋਊਗਾ, ਕਿਸ ਤਰੀਕੇ ਨਾਲ ਤੁਸੀਂ ਲੋਕਾਂ ਦੀ ਗਰੀਵੈਂਸ ਨੂੰ ਤੁਸੀਂ ਡਿਸਪੋਜ਼ ਆਫ ਕਰਦੇ ਹੋ, ਉਹਨੂੰ ਨਿਬੇੜਾ ਕਰਦੇ ਹੋ, ਇਹਨਾਂ ਦੇ ਉੱਪਰ ਉਹਨਾਂ ਨੇ ਇਹਦਾ ਸਰਵੇ ਕੀਤਾ ਸੀਗਾ, ਸਟੱਡੀ ਕੀਤਾ ਸੀਗਾ, ਜਿਹਦੇ ਵਿੱਚੋਂ ਪੰਜਾਬ ਪਹਿਲੇ ਨੰਬਰ 'ਤੇ ਆਇਆ। ਸੋ ਮੇਰੇ ਲਈ ਮਾਣ ਦੀ ਗੱਲ ਹੈ ਕਿ ਮੇਰੇ ਮਹਿਕਮੇ ਦੇ ਸਾਰੇ ਅਫਸਰਾਂ, ਅਧਿਕਾਰੀਆਂ ਦੀ ਹਿੰਮਤ, ਮਿਹਨਤ ਦੇ ਸਦਕਾ ਸਰਕਾਰ ਔਰ ਮਾਨ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇਹ ਪੰਜਾਬ ਦੇ ਪੰਜਾਬ ਪਹਿਲੇ ਨੰਬਰ 'ਤੇ ਆਇਆ।
ਮੰਤਰੀ ਸਾਹਿਬ, ਤੁਹਾਨੂੰ ਲੱਗਦਾ ਵੀ ਕਿਹੜੇ ਕਿਹੜੇ ਮਾਮਲਿਆਂ ਦੇ ਵਿੱਚ ਤੁਸੀਂ ਮੰਨਦੇ ਹੋ ਵੀ ਇਹ ਕੰਮ ਛੇਤੀ ਹੋਏ ਨੇ, ਉਹਦੇ ਕਰਕੇ ਪੰਜਾਬ ਪਹਿਲੇ ਨੰਬਰ 'ਤੇ?
ਨਹੀਂ, ਸਾਰੇ ਜੀ ਸਾਰੇ ਸਾਰੇ ਏ ਟੂ ਜ਼ੈਡ, ਚਾਹੇ ਉਹ ਰੈਵਨਿਊ ਨਾਲ ਰਿਲੇਟਡ ਹੈ, ਚਾਹੇ ਉਹ ਆਪਣਾ ਪੁਲਿਸ ਨਾਲ ਰਿਲੇਟਡ ਹੈ, ਚਾਹੇ ਉਹ ਐਗਰੀਕਲਚਰ ਨਾਲ ਰਿਲੇਟਡ ਹੈ, ਚਾਹੇ ਉਹ ਹੈਲਥ ਨਾਲ ਰਿਲੇਟਡ ਹੈ, ਚਾਹੇ ਉਹ ਪੀ ਡਬਲਿਊ ਡੀ ਮੰਡੀ ਬੋਰਡ ਦੇ ਨਾਲ ਰਿਲੇਟਡ ਹੈ, ਸਾਰੇ ਦੇ ਸਾਰੇ ਮਹਿਕਮਿਆਂ ਦੀ ਰੈਂਕਿੰਗ ਹੈ ਜਿਹੜੀ ਉਹਨਾਂ ਨੇ ਕਲੱਬ ਕਰਕੇ ਓਵਰਆਲ ਹੈ ਜਿਹੜਾ ਉਹਦੇ ਉੱਪਰ ਇਹ ਸਰਵੇ ਹੋਇਆ ਸੀਗਾ, ਜਿਹਦੇ 'ਚ ਪਹਿਲੇ ਨੰਬਰ 'ਤੇ ਆਇਆ।
ਅਧਿਕਾਰੀਆਂ ਦਾ ਕਿੰਨਾ ਕੁ ਹੱਥ ਮੰਨਦੇ ਹੋ? ਕਿਉਂਕਿ ਜਿਹੜੇ
ਨਹੀਂ, ਡੈਫੀਨੇਟਲੀ, ਮੇਰੀ ਗੱਲ ਸਮਝੋ ਜੀ ਤੁਸੀਂ, ਹੁਣ ਸਰਕਾਰ ਮੀਨਸ ਉੱਪਰੋਂ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਤੇ ਸਾਰੇ ਸਾਰੇ ਮਹਿਕਮੇ ਦੇ ਅਫਸਰ ਤੋਂ ਲੈ ਕੇ ਥੱਲੇ ਤੱਕ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਅਫ ਅਧਿਕਾਰੀ ਮੁਲਾਜ਼ਮ ਹੈ ਜਿਹੜਾ, ਸਾਰਿਆਂ ਦਾ ਹੀ ਰੋਲ ਹੁੰਦਾ। ਅਸੀਂ ਲੋਕਾਂ ਨੇ ਉੱਪਰ ਬੈਠ ਕੇ ਪਾਲਿਸੀ ਬਣਾਉਣੀ ਹੁੰਦੀ ਹੈ ਅਤੇ ਉਹਦੀ ਮੋਨੀਟਰਿੰਗ ਕਰਨੀ ਹੁੰਦੀ ਹੈ ਵੀ ਉਹ ਸਹੀ ਪ੍ਰੋਪਰ ਤਰੀਕੇ ਦੇ ਨਾਲ ਉਹ ਹੋ ਰਹੀ ਹੈ। ਹੁਣ ਜਿਵੇਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ, ਸੇਵਾ ਕੇਂਦਰ ਬੜੇ ਲੰਬੇ ਸਮੇਂ ਤੋਂ ਚੱਲਦੇ ਨੇ। ਜੇ ਤੁਸੀਂ ਜੂਨ ਜੁਲਾਈ ਦੋ ਹਜ਼ਾਰ ਇੱਕੀ ਦੀ ਗੱਲ ਕਰਦੇ ਹੋ ਤੇ ਉਦੋਂ ਸੇਵਾ ਕੇਂਦਰਾਂ ਦਾ ਸਿਸਟਮ ਕੀ ਹੁੰਦਾ ਹੈ, ਤਕਰੀਬਨ ਚਾਰ ਸੌ ਪੈਂਤੀ ਸਰਵਿਸਿਜ਼ ਮਿਲਦੀਆਂ ਨੇ ਉੱਥੋਂ। ਉਹਦੇ ਵਿੱਚ ਬੱਝਵੇਂ ਦਿਨਾਂ ਦੇ ਹਰੇਕ ਸਰਵਿਸ ਦੇ ਅੱਗੇ ਬੱਝਵੇਂ ਦਿਨਾਂ 'ਚ ਉਸ ਮਹਿਕਮੇ ਨੇ ਸਰਵਿਸ ਦੇਣੀ ਹੈ, ਵੀ ਕੋਈ ਤਿੰਨ ਦਿਨਾਂ 'ਚ ਕੰਮ ਹੋਣਾ ਚਾਹੀਦਾ, ਕੋਈ ਸੱਤ ਦਿਨਾਂ 'ਚ ਹੋਣਾ ਚਾਹੀਦਾ, ਕੋਈ ਪੰਦਰਾਂ 'ਚ, ਕੋਈ ਤੀਹ ਦੇ ਵਿੱਚ। ਜੂਨ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਉਹਦੀ ਪੈਂਡੈਂਸੀ ਜਿਹੜੀ ਸੀਗੀ ਬੱਝਵੇਂ ਦਿਨਾਂ ਤੋਂ ਬਾਹਰ ਜਾ ਕੇ, ਬੱਝਵੇਂ ਦਿਨਾਂ ਤੋਂ ਲੇਟ ਹੋ ਕੇ, ਤਾਂ ਉਹ ਪੈਂਡੈਂਸੀ ਸਤਾਈ ਅਠਾਈ ਪਰਸੈਂਟ ਰਹਿੰਦੀ ਸੀਗੀ। ਯਾਨੀ ਕਿ ਜੇ ਸੌ ਬੰਦਿਆਂ ਨੇ ਆਪਦਾ ਸੇਵਾ ਕੇਂਦਰ ਦੇ ਵਿੱਚ ਕੰਮ ਫੜਾਇਆ ਤੇ ਬੱਝਵੇਂ ਦਿਨਾਂ ਤੋਂ ਬਾਹਰ ਸਤਾਈ ਅਠਾਈ ਲੋਕਾਂ ਦਾ ਕੰਮ ਪੈਂਡਿੰਗ ਰਹਿ ਜਾਂਦਾ ਸੀਗਾ। ਅਸੀਂ ਜਦੋਂ ਆਏ, ਅਸੀਂ ਰੈਗੂਲਰ ਬੇਸਿਸ ਦੇ ਉੱਪਰ ਉਹਦੀ ਮੋਨੀਟਰਿੰਗ ਸ਼ੁਰੂ ਕੀਤੀ, ਮੀਟਿੰਗਾਂ ਲੈਣੀਆਂ ਸ਼ੁਰੂ ਕੀਤੀਆਂ, ਕੰਮ ਨੂੰ ਸਟਰੀਮਲਾਈਨ ਕੀਤਾ। ਅਤੇ ਆਹ ਪਿੱਛੇ ਜੇ ਅਸੀਂ ਰੈਗੂਲਰਲੀ ਜਦੋਂ ਕਰਦੇ ਰਹਿੰਦੇ, ਪਿੱਛੇ ਜੇ ਉਹ ਪੈਂਡੈਂਸੀ ਜਿਹੜੀ ਬੱਝਵੇਂ ਦਿਨਾਂ ਤੋਂ ਉੱਪਰ ਜਾ ਕੇ ਉਹ ਪੁਆਇੰਟ ਜ਼ੀਰੋ ਵਨ ਪਰਸੈਂਟ ਸੀ। ਯਾਨੀ ਜੇ ਸੌ ਬੰਦਿਆਂ ਨੇ ਅਪਲਾਈ ਕੀਤਾ ਤੇ ਇੱਕ ਬੰਦਾ ਵੀ ਪੂਰਾ ਨਹੀਂ ਜਿਹਦਾ ਕੰਮ ਲੇਟ ਹੋਵੇ, ਇੱਕ ਬੰਦੇ ਦਾ ਵੀ ਦਸਵਾਂ ਹਿੱਸਾ, ਇੰਨੀ ਕੁ ਪੈਂਡੈਂਸੀ ਸੀਗੀ। ਸੋ ਹੁਣ ਆਹੀ ਗਰੀਵੈਂਸ ਰਿਡਰੈਸਲ ਦੇ ਵਿੱਚ ਅੱਜ ਦੀ ਜਿਵੇਂ ਤੁਹਾਨੂੰ ਗੱਲ ਕਰਾਂ, ਹਰ ਰੋਜ਼ ਸਾਡੇ ਕੋਲ ਰਿਪੋਰਟ ਹੈ ਜਿਹੜੀ ਉਹ ਲਈ ਦੀ ਹੈ ਗਰੀਵੈਂਸ ਰਿਡਰੈਸਲ ਦੀ, ਅੱਜ ਛੇ ਪਰਸੈਂਟ ਹੈ ਸਿਰਫ, ਯਾਨੀ ਕਿ ਤਕਰੀਬਨ ਦੋ ਲੱਖ ਤਰਾਨਵੇਂ ਹਜ਼ਾਰ ਗਰੀਵੈਂਸ ਸਾਡੇ ਕੋਲ ਆਈਆਂ, ਦੋ ਤਿਹੱਤਰ ਉਹਨਾਂ 'ਚ ਰਿਜ਼ੋਲਵ ਹੋ ਚੁੱਕੀਆਂ, ਇਕੱਲੀ ਛੇ ਪਰਸੈਂਟ ਦੀ ਪੈਂਡੈਂਸੀ ਹੈ ਜਿਹੜੀ ਕਿ ਲੋਐਸਟ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਪ੍ਰੋਪਰ ਮੋਨੀਟਰਿੰਗ ਕਰੋ ਆਪਦੇ ਮਹਿਕਮੇ ਦੀ, ਤੇ ਇਹੋ ਜਿਹਾ ਕੰਮ ਕੋਈ ਨਹੀਂ ਹੈ ਜਿਹੜਾ ਤੁਸੀਂ ਸਟਰੀਮਲਾਈਨ ਨਹੀਂ ਕਰ ਸਕਦੇ।
ਅਮਨ ਜੀ, ਇਸ ਪੋਜੀਸ਼ਨ 'ਤੇ ਆਉਣ ਲਈ ਤੁਹਾਨੂੰ ਵੀ ਬੜੀ ਮਿਹਨਤ ਕਰਨੀ ਪਈ, ਕਿਤੇ ਨਾ ਕਿਤੇ ਤੁਹਾਨੂੰ ਛਾਪੇ ਵੀ ਮਾਰਨੇ ਪਏ ਅਧਿਕਾਰੀਆਂ 'ਤੇ, ਚਾਹੇ ਸੇਵਾ ਕੇਂਦਰ ਦੀ ਗੱਲ ਕਰ ਲਈਏ, ਚਾਹੇ ਤਹਿਸੀਲਦਾਰ ਆਫਿਸ ਦੀ ਗੱਲ ਕਰ ਲਈਏ। ਤੁਹਾਨੂੰ ਲੱਗਦਾ ਵੀ ਜਦੋਂ ਜਦੋਂ ਤੁਸੀਂ ਜਾਂਦੇ ਹੋ ਉਸ ਤੋਂ ਬਾਅਦ ਕੰਮ ਹੋਰ ਜ਼ਿਆਦਾ ਵਧੀਆ ਹੋ ਜਾਂਦਾ?
ਦੇਖੋ, ਗੱਲ ਨੂੰ ਸਮਝੋ ਤੁਸੀਂ, ਕੰਮ ਕਰਨ ਦਾ ਆਪੋ ਆਪਣਾ ਤਰੀਕਾ ਹੁੰਦਾ। ਜਦੋਂ ਮੈਂ ਇੱਕ ਸੇਵਾ ਕੇਂਦਰ 'ਤੇ, ਚਲੋ ਠੀਕ ਹੈ, ਜਾਂਦੇ ਹਾਂ, ਮੌਕਾ ਦੇਖਦੇ ਹਾਂ, ਲੋਕਾਂ ਦੀ ਦੀ ਪ੍ਰੋਬਲਮ ਸੁਣਦੇ ਹਾਂ, ਪਤਾ ਲੱਗਦਾ ਉਹਦੇ 'ਚ ਉਹਦੇ ਵਿੱਚੋਂ ਹੀ ਲੋਕਾਂ 'ਚੋਂ ਮਿਲ ਕੇ ਬਹੁਤ ਕੁਛ ਨਿਕਲਦਾ। ਪਰ ਜਦੋਂ ਮੇਰੇ ਕੋਲੇ ਸਕਰੀਨ ਦੇ ਉੱਪਰ ਹੀ ਅਵੇਲੇਬਲ ਹੈਗਾ ਵੀ ਪੂਰੇ ਪੰਜਾਬ ਦੇ ਵਿੱਚ ਕਿਹੜੇ ਜ਼ਿਲ੍ਹੇ ਦਾ ਕਿਹੜਾ ਸੇਵਾ ਕੇਂਦਰ ਹੈ ਜਿਹੜਾ ਉਹ ਕਿੰਨਾ ਸਰਵਿਸਿਜ਼ ਨੂੰ ਟਾਈਮ ਨਾਲ ਦੇ ਰਿਹਾ ਅਤੇ ਕਿੱਥੇ ਉਹ ਟਾਈਮ ਤੋਂ ਲੇਟ ਲੈ ਕੇ ਜਾ ਰਹੇ ਨੇ, ਉਹ ਜਦੋਂ ਮੇਰੇ ਕੋਲ ਸਕਰੀਨ 'ਤੇ ਅਵੇਲੇਬਲ ਹੈਗਾ, ਮੈਂ ਮਹੀਨੇ 'ਚ ਇੱਕ ਦਿਨ ਵੀ ਸੀ ਕਰਦਾ ਉਹਨਾਂ ਦੀ ਦੋ ਘੰਟੇ ਦੀ, ਸਾਰੇ ਡੀ ਸੀ ਤੇ ਸਾਰੇ ਦੇ ਸਾਰੇ ਸਿੱਧੇ ਹੋ ਜਾਂਦੇ ਨੇ। ਸੋ ਇਸ ਕਰਕੇ ਕੰਮ ਕਰਨ ਦਾ ਇਕੱਲੇ ਛਾਪਿਆਂ ਨਾਲ ਵੀ ਕੰਮ ਨਹੀਂ ਚੱਲਦਾ ਹੈਗਾ, ਉਹਦਾ ਵੀ ਇੱਕ ਮੈਸੇਜ ਜਾਂਦਾ ਲੋਕਾਂ ਦੇ ਵਿੱਚ ਕਿ ਹਾਂ ਸਰਕਾਰ, ਮੁੱਖ ਮੰਤਰੀ, ਮੰਤਰੀ, ਅਫਸਰ ਸੰਜੀਦਾ ਨੇ ਲੋਕਾਂ ਨੂੰ ਚੰਗੀ ਸਰਵਿਸ ਦੇਣ ਦੇ ਵਿੱਚ। ਪਰ ਮੈਂ ਸਮਝਦਾ ਕਿ ਅੱਜ ਕੱਲ੍ਹ ਟੈਕਨੋਲੋਜੀ ਦੇ ਮੁਤਾਬਕ ਜੇ ਤੁਸੀਂ ਚੱਲੋਗੇ, ਸਿਸਟਮ ਮੁਤਾਬਕ ਚੱਲੋਗੇ, ਤੇ ਕੰਮ ਤਾਂ ਮਿੰਟੋ ਮਿੰਟੀ ਹੁੰਦਾ ਨੇ।
ਕਿਉਂਕਿ ਇਹ ਇਸ ਗੱਲ ਦਾ ਲੋਕਾਂ ਤੇ ਬਹੁਤ ਵਧੀਆ ਅਸਰ ਹੋਣ ਵਾਲਾ।
ਨਹੀਂ, ਡੈਫੀਨੇਟਲੀ ਜੀ, ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਅੱਜ ਦੀ ਤਾਰੀਖ ਦੇ ਵਿੱਚ ਕੋਈ ਇਹੋ ਜਿਹਾ ਹੁਣ ਕੰਮ ਨਹੀਂ ਹੈਗਾ ਜਿਹੜਾ ਕਿ ਟਾਈਮਲੀ ਡਿਲੀਵਰ ਨਹੀਂ ਕੀਤਾ ਜਾ ਸਕਦਾ ਉਹਨੂੰ ਪ੍ਰੋਪਰ ਤਰੀਕੇ ਨਾਲ। ਹਾਂ, ਇਹ ਤਾਂ ਇਹਦਾ ਤਾਂ ਨਹੀਂ ਕੁਛ ਕਰ ਸਕਦੇ ਹੈਗੇ ਵੀ ਜੇ ਸਪੋਜ਼ ਇੱਕ ਕੰਮ ਹੈ ਉਹ ਪੰਦਰਾਂ ਦਿਨਾਂ ਦੇ, ਸਪੋਜ਼ ਡੈਥ ਸਰਟੀਫਿਕੇਟ ਹੈ, ਉਹ ਪੰਦਰਾਂ ਦਿਨਾਂ ਦੇ ਵਿੱਚ ਮਿਲਣਾ ਹੈ। ਜੇ ਕੋਈ ਦੂਜੇ ਦਿਨ ਜਾ ਕੇ ਹੀ ਜਾਂ ਤੀਜੇ ਦਿਨ ਜਾ ਕੇ ਹੀ ਕੋਈ ਬੰਦਾ ਉੱਥੇ ਮੁਲਾਜ਼ਮ ਦੇ ਜਾਂ ਅਫਸਰ ਦੇ ਦਫ਼ਤਰਾਂ ਦੇ ਗੇੜੇ ਮਾਰੀ ਜਾਊਗਾ, ਉਹਦਾ ਤਾਂ ਮੈਂ ਕੁਛ ਕਰ ਨਹੀਂ ਸਕਦਾ। ਪਰ ਜੇ ਉਹ ਪੰਦਰਾਂ ਦੇ ਸੋਲ੍ਹਵੇਂ ਦਿਨ ਮਹਿਕਮਾ ਕਰੂਗਾ ਤਾਂ ਉਹ ਮੇਰੇ ਕੋਲ ਕੰਪਿਊਟਰ 'ਤੇ ਰਿਫਲੈਕਟ ਕਰ ਜੂਗਾ, ਅਤੇ ਉਹ ਕਰਦੇ ਨਹੀਂ ਹੈਗੇ।
ਤੇ ਨਾਲ ਦੀ ਨਾਲ ਐਕਸ਼ਨ ਹੋਏਗਾ।
ਆ ਦੇਖੋ।
ਬਿਲਕੁਲ, ਇਹ ਸਾਡੇ ਨਾਲ ਸੀ ਕੈਬਨਿਟ ਮਿਨਿਸਟਰ ਅਮਨ ਅਰੋੜਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਸ਼ਿਕਾਇਤ ਨਿਵਾਰਨ ਜਿਹੜਾ ਪੰਜਾਬ ਪਹਿਲੇ ਨੰਬਰ ਤੇ ਆਇਆ ਪੂਰੇ ਦੇਸ਼ ਦੇ ਵਿੱਚੋਂ, ਉਸ ਬਾਰੇ ਗੱਲਬਾਤ ਕੀਤੀ ਗਈ ਅਮਨ ਅਰੋੜਾ ਜੀ ਨਾਲ ਤੇ ਉਹਨਾਂ ਨੇ ਹਰ ਗੱਲ ਦਾ ਬੜੀ ਬੇਬਾਕੀ ਨਾਲ ਜਵਾਬ ਦਿੱਤਾ। ਸੰਗਰੂਰ ਤੋਂ ਤੇਜਿੰਦਰ ਕੁਮਾਰ, spokesman ਟੀਵੀ।